ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰੂ ਜੀ ਦੀ ਪਾਵਨ ਬਾਣੀ ਫੁੰਨਹੇ ਅੱਜ ਤੇਰਾਂ ਨੰਬਰ ਛੰਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਰੋਜ਼ ਦੀ ਤਰ੍ਹਾਂ ਇਸ ਪਾਵਨ ਸ਼ਬਦ ਦਾ ਪਾਠ ਜਿਹੜਾ ਹੈ ਉਹ ਪੜ੍ਹੀਏ। ਸੁਪਨੇ ਊਭੀ ਭਈ ਗਹਿਓ ਕੀ ਨਾ ਅੰਚਲਾ, ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ। ਖੋਜੋ ਤਾ ਕੇ ਚਰਨ ਕਾਹੋ ਕਤ ਪਾਈਐ, ਹਰ ਹਾਂ ਸੋਈ ਜਤਨ ਬਤਾਏ ਸਖੀ ਪਰਿਓ ਪਾਈਐ। ਇਹ ਪਾਵਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਰਮਾਤਮਾ ਪਰਮੇਸ਼ਰ ਦੀ ਵਡਿਆਈ ਵਿੱਚ ਉਚਾਰਨ ਕੀਤੇ ਹੈ। ਤਾਂ ਸਾਰੀ ਬਾਣੀ ਮਾਲਕ ਦੀ, ਰੱਬ ਦੀ ਵਡਿਆਈ ਹੀ ਹੈ। ਇਸ ਪਾਵਨ ਬਚਨ ਦੇ ਵਿੱਚ ਸਤਿਗੁਰ ਇੱਕ ਦ੍ਰਿਸ਼ ਦੱਸਦੇ ਨੇ ਕਿ ਅੱਖ ਲੱਗ ਗਈ ਔਰ ਸੁਪਨੇ ਦੇ ਵਿੱਚ ਮਾਲਕ ਦੇ ਦਰਸ਼ਨ ਹੋਏ, ਬੈਠਾ ਹੋਇਆ ਦੇਖਿਆ, ਪਰ ਉਹਦਾ ਮੈਂ ਪੱਲਾ ਨਹੀਂ ਫੜ ਸਕੀ। ਇਸ ਤਰ੍ਹਾਂ ਜੀਵ ਰੂਪ ਇਸਤਰੀ ਦੇ ਰੂਪ ਦੇ ਵਿੱਚ ਸਤਿਗੁਰ ਬਾਣੀ ਵਿੱਚ ਕਹਿ ਰਹੇ ਨੇ ਕਿ ਉਹ ਪਤੀ ਦਾ, ਉਸ ਕੰਤ ਦਾ ਪੱਲਾ ਨਹੀਂ ਫੜ ਸਕੀ। ਉਹਦਾ ਕਾਰਨ ਕਿਆ ਹੈ? ਆਓ ਸਿਰਫ ਕੁਛ ਕੁ ਸਕਿੰਟ, ਸੁਪਨਾ ਕਿਆ ਚੀਜ਼ ਹੈ? ਵਿਦਵਾਨ ਐਸਾ ਕਹਿੰਦੇ ਨੇ, ਜੋ ਮਨੁੱਖ ਦਿਨ ਵੇਲੇ ਸੋਚਦਾ ਹੈ, ਜੋ ਕਰਦਾ ਨਹੀਂ ਹੈ, ਤਾਂ ਰਾਤ ਨੂੰ ਸੁਪਨੇ ਵਿੱਚ ਜ਼ਰੂਰ ਉਹਨੂੰ ਕਰਨ ਦੀ ਕੋਸ਼ਿਸ਼ ਕਰਦਾ ਹੈ। ਜੋ ਦਿਨ ਵੇਲੇ ਦੇਖਿਆ ਹੁੰਦਾ, ਜੋ ਵਿਚਾਰਿਆ ਹੁੰਦਾ ਜਾਂ ਕੁਛ ਕਰਨਾ ਹੁੰਦਾ ਦਿਨ ਵੇਲੇ, ਉਹ ਦਿਨ ਨੂੰ ਨਹੀਂ ਸਮਾਂ ਲੱਗ ਸਕਿਆ, ਫਿਰ ਉਹ ਰਾਤ ਨੂੰ ਕਈ ਵਾਰ ਸੁਪਨਾ ਬਣ ਕੇ ਸਾਹਮਣੇ ਆ ਜਾਂਦਾ ਹੈ। ਕਿਤੇ ਪਤੀ ਨੂੰ ਪਰਮਾਤਮਾ ਨੂੰ ਮਿਲਣ ਦੀ ਇੱਛਾ ਜਾਗੀ ਹੈ, ਮਨ ਵਿੱਚ ਵਿਚਾਰ ਆਇਆ ਕਿ ਐਸਾ ਮਾਲਕ ਹੋਵੇਗਾ, ਫਿਰ ਧਿਆਨ ਹੋਰ ਪਾਸੇ ਚੱਲ ਗਿਆ, ਪਰ ਉਹ ਕਿਰਿਆ ਸੁਪਨੇ ਦੇ ਵਿੱਚ ਪੂਰੀ ਹੁੰਦੀ ਪਈ ਜਾ ਕੇ। ਇੱਕ ਚੀਜ਼ ਹੋਰ ਚੇਤੇ ਰੱਖਣ ਵਾਲੀ ਇਹ ਹੈ ਕਿ ਸੁਪਨਾ ਮਨੁੱਖ ਨੂੰ ਪ੍ਰਭਾਵਿਤ ਕਰਦਾ ਹੈ। ਸਤਿਗੁਰ ਨੇ ਕਿਹਾ ਸੰਸਾਰ ਸੁਪਨੇ ਦੀ ਨਿਆਈ ਹੈ। ਮਸਕੀਨ ਜੀ ਕਿਹਾ ਕਰਦੇ ਸਨ ਕਿ ਸੁਪਨਾ ਹੈ ਵੀ ਹੈ, ਨਹੀਂ ਵੀ ਹੈ। ਉਹਦਾ ਕਾਰਨ ਇਹ ਕਿਹਾ ਹੈ ਕਿ ਸੁਪਨੇ ਦੇ ਵਿੱਚ ਮਨੁੱਖ ਜੋ ਦੇਖਦਾ ਉਹਨੂੰ ਮਿਲਦਾ ਨਹੀਂ ਹੈ, ਇਹਦਾ ਮਤਲਬ ਹੈ ਨਹੀਂ ਹੈ। ਪਰ ਸੁਪਨੇ ਦੇ ਵਿੱਚ ਜੇ ਕੋਈ ਡਰਾਵਣੀ ਚੀਜ਼ ਦੇਖ ਲਵੇ ਫਿਰ ਡਰਦਾ ਹੈ, ਸਰੀਰ ਤੇ ਪ੍ਰਭਾਵ ਪੈਂਦਾ ਹੈ, ਇਹਦਾ ਮਤਲਬ ਹੈ ਵੀ ਹੈ। ਸੁਪਨੇ ਦੇ ਵਿੱਚ ਕਿਤੇ ਗੁੱਸੇ ਵਾਲੀ ਗੱਲ ਹੋਈ ਤਾਂ ਵੀ ਸਰੀਰ ਤੇ ਪ੍ਰਭਾਵ ਪਵੇਗਾ, ਕੋਈ ਡਰਨ ਵਾਲੀ ਚੀਜ਼ ਦੇਖੀ ਤਾਂ ਵੀ ਸਰੀਰ ਡਰੇਗਾ। ਤੋ ਸੁਪਨਾ ਮਨੁੱਖ ਨੂੰ ਪ੍ਰਭਾਵਿਤ ਕਰਦਾ ਹੈ। ਤੇ ਸੁਪਨਾ ਐਸਾ, ਜਿਹੜੇ ਲੋਕ ਜਗਿਆਸੂ ਸੁਪਨਿਆਂ ਦੇ ਉੱਤੇ ਸਰਚ ਕਰਦੇ ਨੇ, ਖੋਜ ਕਰਦੇ ਨੇ, ਉਹ ਕਹਿੰਦੇ ਨੇ ਪੰਦਰਾਂ ਵੀਹ ਮਿੰਟ ਤੋਂ ਵੱਧ ਸੁਪਨਾ ਜ਼ਿਆਦਾ ਵੱਡਾ ਨਹੀਂ ਹੁੰਦਾ। ਔਰ ਵੱਡੀ ਗੱਲ ਹੈ, ਕਦੇ ਕਤਾਈ ਮਨੁੱਖ ਨੂੰ ਚੇਤੇ ਰਹਿ ਜਾਂਦਾ, ਨਹੀਂ ਭੁੱਲ ਵੀ ਜਾਂਦਾ, ਸੁਪਨਾ ਸਦਾ ਯਾਦ ਨਹੀਂ ਰਹਿੰਦਾ ਹੈ।
ਤੋ ਸੁਪਨੇ ਦੇ ਵਿੱਚ ਪਰਮਾਤਮਾ ਨੂੰ ਦੇਖਿਆ, ਇਹਦਾ ਮਤਲਬ ਦਿਨ ਨੂੰ ਦੇਖਣ ਦੀ ਇੱਛਾ ਹੈ। ਸੁਪਨੇ ਦੇ ਵਿੱਚ ਵਾਹਿਗੁਰੂ ਦਾ ਨਾਮ ਬੋਲਿਆ ਦਾ ਮਤਲਬ ਦਿਨ ਨੂੰ ਜਪਣ ਦੀ ਇੱਛਾ ਹੈ, ਸਮਾਂ ਨਹੀਂ ਲੱਗ ਸਕਿਆ। ਪਰ ਜੇ ਕੋਈ ਰੱਬ ਨੂੰ, ਪਰਮਾਤਮਾ ਨੂੰ ਦੇਖ ਲਵੇ ਜਾਂ ਰੱਬ ਦਾ ਗੁਣ ਗਾ ਲਵੇ, ਉਹਦਾ ਨਾਮ ਜਪ ਲਵੇ, ਵਰੜਾ ਕੇ ਵੀ ਪਰਮਾਤਮਾ ਚੇਤੇ ਕਰ ਲਵੇ, ਤਾਂ ਬਾਬਾ ਕਬੀਰ ਵਰਗੇ ਮਹਾਨ ਪੁਰਖ ਕਹਿੰਦੇ ਨੇ, ਕਹਿੰਦੇ ਕਬੀਰ ਸੁਪਨੇ ਹੂੰ ਵਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਮੇਰਾ ਤਨ ਉਧੇੜ ਕੇ ਚੰਮ ਜਿਹੜਾ ਉਹਦੇ ਜੁੱਤੀ ਬਣਾ ਕੇ ਪਾ ਦਿਓ, ਜਿਹਨੇ ਸੁਪਨੇ 'ਚ ਰੱਬ ਨੂੰ ਦੇਖਣ ਦੀ ਜਾਂ ਗਾਣ ਦੀ ਕੋਸ਼ਿਸ਼ ਕੀਤੀ। ਇਹਦਾ ਮਤਲਬ ਸੁਪਨਾ ਮਨੁੱਖ ਨੂੰ ਪ੍ਰਭਾਵਿਤ ਤਾਂ ਜ਼ਰੂਰ ਕਰਦਾ ਹੈ। ਸੋ ਇੱਥੇ ਸੁਪਨੇ ਦਾ ਇੱਕ ਦ੍ਰਿਸ਼ ਹੈ। ਸੁਪਨੇ ਊਭੀ ਭਈ, ਸੁਪਨੇ ਵਿੱਚ ਇੱਕਦਮ ਉੱਠੀ, ਸੁਪਨੇ ਦੇ ਵਿੱਚ ਇੱਕਦਮ ਜਾਗ ਆ ਗਈ। ਕਿਉਂ ਜਾਗ ਆਈ? ਕਿਉਂਕਿ ਇਸ ਪਤੀ ਨੂੰ ਦੇਖਿਆ, ਪਰਮਾਤਮਾ ਨੂੰ ਦੇਖਿਆ ਬੈਠੇ ਨੂੰ। ਗਹਿਓ ਕੀ ਨਾ ਅੰਚਲਾ, ਜਾਗ ਆਈ, ਉੱਠ ਕੇ ਦੇਖਿਆ, ਪਰ ਇੱਕ ਪਛਤਾਵਾ ਹੋਇਆ। ਇਹਦੇ ਅਰਥ ਸਮਝਣ ਵਾਸਤੇ ਅਸੀਂ ਦੂਜੀ ਪੰਕਤੀ ਦੇਖ ਲੈਂਦੇ ਹਾਂ ਪਹਿਲਾਂ। ਕਿਸ ਚੀਜ਼ ਨੂੰ ਦੇਖ ਕੇ ਸੁਪਨੇ ਦੇ ਵਿੱਚ ਇੱਕਦਮ ਤ੍ਰਭਕ ਕੇ ਉੱਠੇ? ਸਤਿਗੁਰੂ ਜੀ ਕਹਿੰਦੇ, ਸੁੰਦਰ ਪੁਰਖ ਵਿਰਾਜਿਤ, ਉਹ ਸੁੰਦਰ ਮਾਲਕ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਪੁਰਖ ਹੈ, ਉਹ ਮੇਰੇ ਸਾਹਮਣੇ ਬੈਠਾ ਸੀ, ਬਿਰਾਜਮਾਨ ਹੋਇਆ ਸੀ। ਪੇਖ ਮਨ ਬੰਚਲਾ, ਉਹਨੂੰ ਦੇਖ ਕੇ ਜਿਹੜਾ ਮੇਰਾ ਮਨ ਠੱਗਿਆ ਗਿਆ ਤੇ ਮੈਂ ਉਹਨੂੰ ਦੇਖਦੀ ਹੀ ਰਹਿ ਗਈ। ਤੇ ਉਹਨੂੰ ਦੇਖਦਿਆਂ ਦੇਖਦਿਆਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਫਿਰ ਮੈਨੂੰ ਇੱਕਦਮ ਤ੍ਰਭਕ ਕੇ ਜਾਗ ਆਈ। ਭਾਈ ਗੁਰਦਾਸ ਜੀ ਇੱਕ ਕਵਿਤ ਦੇ ਵਿੱਚ ਜ਼ਿਕਰ ਕਰਦੇ ਨੇ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਜਦੋਂ ਮਾਲਕ ਨੂੰ ਦੇਖਦੇ ਨਾ, ਪਰਮਾਤਮਾ ਨੂੰ, ਸਭ ਕੁਝ ਭੁੱਲ ਜਾਂਦਾ ਹੈ। ਉਹ ਹੈ ਹੀ ਐਸਾ ਹੈ, ਉਹ ਬਹੁਤ ਸੁੰਦਰ ਹੈ, ਮਨ ਨੂੰ ਮੋਹ ਲੈਣ ਵਾਲਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਇੰਨਾ ਸੁੰਦਰ ਸਾਹਮਣੇ ਬਿਰਾਜਮਾਨ ਦੇਖ ਕੇ ਮੇਰਾ ਮਨ ਠੱਗਿਆ ਗਿਆ। ਬੰਚਲਾ ਤੋਂ ਭਾਵ ਹੈ ਠੱਗਿਆ ਜਾਣਾ। ਪੇਖ ਦਾ ਖੱਖੇ ਨਾਲ ਸਿਹਾਰੀ ਲੱਗੀ, ਪੱਪੇ ਲਾਵਾਂ ਖੱਖੇ ਸਿਹਾਰੀ, ਪੇਖ ਕੇ, ਦੇਖ ਕੇ। ਮਨ ਪੁਲਿੰਗ ਵਚਨ ਹੈ, ਮੇਰਾ ਮਨ, ਬੰਚਲਾ ਮਤਲਬ ਠੱਗਿਆ ਗਿਆ। ਇੰਨਾ ਸੁੰਦਰ ਮਾਲਕ ਸਾਹਮਣੇ ਬੈਠਾ ਸੀ, ਸੁਪਨੇ ਦੇ ਵਿੱਚ ਦੇਖਿਆ, ਇੱਕਦਮ ਤ੍ਰਭਕ ਕੇ ਉੱਠੀ, ਮੇਰਾ ਮਨ ਠੱਗਿਆ ਗਿਆ, ਮੈਂ ਇੱਕ ਕੰਮ ਨਹੀਂ ਕਰ ਸਕੀ। ਕਿਹੜਾ ਕੰਮ ਨਹੀਂ ਕਰ ਸਕੀ? ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਗਹਿਓ ਕੀ ਨਾ ਅੰਚਲਾ, ਮੈਂ ਉਹਦਾ ਅੰਚਲ ਪੱਲਾ ਕਿਉਂ ਨਹੀਂ ਫੜ ਲਿਆ? ਬਸ ਇਹ ਨਹੀਂ ਕਰ ਸਕੀ ਕਿਉਂਕਿ ਉਹਦਾ ਦਰਸ਼ਨ ਦੇਖ ਕੇ ਮੈਂ ਠੱਗੀ ਗਈ। ਉਹਨੂੰ ਦੇਖਦਿਆਂ ਮੈਂ ਉਸ ਮਾਲਕ ਨੂੰ, ਪਰਮਾਤਮਾ ਨੂੰ ਦੇਖਦੀ ਹੀ ਰਹਿ ਗਈ।
ਇਹ ਜੀਵ ਰੂਪ ਇਸਤਰੀ ਦੇ ਰੂਪ ਦੇ ਵਿੱਚ ਸਤਿਗੁਰ ਆਪਣੇ ਆਪ ਨੂੰ ਇਸਤਰੀ, ਮਾਲਕ ਨੂੰ ਕੰਤ ਕਹਿ ਰਹੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਦੇਖਿਆ ਸੁਪਨੇ ਵਿੱਚ, ਮੈਂ ਤ੍ਰਭਕ ਕੇ ਜਾਗੀ ਵੀ, ਪਰ ਇੰਨੀ ਦੇਰ ਦੇ ਵਿੱਚ ਮਾਲਕ ਸੁਪਨੇ ਦੇ ਵਿੱਚ ਸੀ, ਸਾਹਮਣੇ ਨਹੀਂ। ਦੇਖ ਕੇ ਮਨ ਨੂੰ ਬੜਾ ਦੁੱਖ ਹੋਇਆ ਕਿ ਪੱਲਾ ਕਿਉਂ ਨਹੀਂ ਫੜ ਲਿਆ, ਉਸ ਮਾਲਕ ਦੇ ਪੱਲੇ ਕਿਉਂ ਨਹੀਂ ਲੱਗ ਗਈ। ਤੋ ਸਤਿਗੁਰ ਅੱਗੇ ਕਹਿੰਦੇ ਨੇ, ਖੋਜੋ, ਇਹ ਹੈ ਇਹਨੂੰ ਕਹਿੰਦੇ ਨੇ ਫਸਟ ਪਰਸਨ, ਪਹਿਲਾ ਪੁਰਖ, ਆਪਣੇ ਵਾਸਤੇ ਸ਼ਬਦ ਖੋਜੋ। ਸੰਪਰਦਾਵਾਂ ਦੇ ਵਿੱਚ ਬਿੰਦੀ ਤੋਂ ਬਿਨਾਂ ਪੜ੍ਹਾਇਆ ਜਾਂਦਾ ਖੋਜੋ, ਪਰ ਮੈਂ ਖੋਜਾਂ, ਇਸ ਕਰਕੇ ਗੁਰਬਾਣੀ ਵਿਆਕਰਨ ਅਨੁਸਾਰ ਖੋਜੋ ਬਿੰਦੀ ਲਾ ਕੇ ਬੋਲੀਏ ਤਾਂ ਬਿਹਤਰ ਹੈ। ਖੋਜੋ ਇਹਨੂੰ ਤਾਂ ਨਹੀਂ ਕਹਿਣਾ ਹੈ, ਇਹਦਾ ਅਰਥ ਹੈ ਤਿਸ। ਜੇ ਅਰਥ ਹੋਵੇ ਤਦੋਂ ਤਾਂ ਬਿੰਦੀ ਲਾ ਕੇ ਬੋਲਿਆ ਜਾ ਸਕਦਾ। ਖੋਜੋ ਤਾ ਕੇ ਚਰਨ, ਮੈਂ ਹੁਣ ਉਹਦੇ ਚਰਨਾਂ ਲੱਭਦੀ ਫਿਰਦੀ, ਉਹਦਾ ਦਰਸ਼ਨ ਦੇਖਣ ਦੇ ਵਿੱਚ ਹੁਣ ਇਸ ਵੇਲੇ ਮਗਰੂਰ ਹਾਂ, ਭੱਜ ਦੌੜ ਵਿੱਚ ਲੱਗੀ ਹੋਈ ਹਾਂ, ਉਸ ਮਾਲਕ ਨੂੰ ਦੇਖ ਲਵਾਂ। ਕਹੋ ਕਤ ਪਾਈਐ, ਜਿਹੜਾ ਕਹੋ ਸ਼ਬਦ ਹੈ, ਪ੍ਰਿੰਸੀਪਲ ਤੇਜਾ ਸਿੰਘ ਬਹੁਤ ਵਿਦਵਾਨ ਹੋਏ ਔਰ ਗੁਰਬਾਣੀ ਵਿਆਕਰਨ ਤੇ ਖੋਜ ਵੀ ਵਿਦਵਾਨਾਂ ਦੇ ਅਨੁਸਾਰ ਉਹਨਾਂ ਨੇ ਸ਼ੁਰੂ ਕੀਤੀ ਸੀ। ਬਾਅਦ ਵਿੱਚ ਪ੍ਰਿੰਸੀ ਪ੍ਰਿੰਸੀਪਲ ਸਾਹਿਬ ਸਿੰਘ ਉਹਨਾਂ ਨੇ ਬਹੁਤ ਲੰਬਾ ਵਿਸਥਾਰ ਕੀਤਾ ਗੁਰਬਾਣੀ ਵਿਆਕਰਨ ਤੇ। ਇਹ ਜਦੋਂ ਕੱਕਾ ਹਾਹਾ ਹਾਹੇ ਨੂੰ ਔਂਕੜ ਸ਼ਬਦ ਹੋਵੇ ਨਾ, ਜਿਹੜਾ ਆਖਰੀ ਹਾਹੇ ਦਾ ਔਂਕੜ ਹੈ, ਇਹਨੇ ਪਹਿਲੇ ਹਾਹੇ ਤੇ ਹੋੜਾ ਬਣ ਕੇ ਉੱਪਰ ਬਿੰਦੀ ਲਾ ਕੇ ਕਹੂੰ, ਇਸ ਤਰ੍ਹਾਂ ਉਚਾਰਨ ਹੋਣਾ। ਇਹ ਗੁਰਬਾਣੀ ਵਿਆਕਰਨ ਅਨੁਸਾਰ ਵਿਦਵਾਨਾਂ ਦਾ ਜਿਹੜਾ ਵਿਚਾਰ ਹੈ। ਸੰਪਰਦਾਵਾਂ ਦੇ ਵਿੱਚ ਇਹਨੂੰ ਕਹੋ ਕਹੋ ਇਸ ਤਰ੍ਹਾਂ ਪੜ੍ਹਾਇਆ ਜਾਂਦਾ ਹੈ। ਖੋਜੋ ਤਾ ਕੇ ਚਰਨ ਕਹੋ ਕਹੋ ਕਤ ਪਾਈਐ। ਕਿੱਥੇ ਕਿੱਥੇ ਪਾ ਲਵਾਂ, ਕਿਵੇਂ ਪਾ ਲਵਾਂ, ਦੱਸੋ ਕਿੱਥੇ ਪ੍ਰਮਾਤਮਾ ਮਿਲ ਜਾਵੇ, ਉਹਨੂੰ ਮੈਂ ਲੱਭਾਂ, ਉਹਦੇ ਦਰਸ਼ਨ ਕਰਾਂ। ਕੋਈ ਦੱਸੋ ਮੈਨੂੰ ਕਿ ਉਹ ਪ੍ਰਮਾਤਮਾ ਕਿੱਥੋਂ ਲੱਭੇ, ਉਹਨੂੰ ਕਿੱਥੋਂ ਪਾ ਲਈਏ। ਫਿਰ ਆਪੇ ਜਵਾਬ ਦਿੰਦਿਆਂ ਕਹਿੰਦੇ ਨੇ, ਹਰ ਹਾਂ ਹੇ ਸਖੀ ਜਾਂ ਹੇ ਭਾਈ, ਸੋਈ ਜਤਨ ਬਤਾਏ, ਕੋਈ ਇਹ ਯਤਨ ਦੱਸੋ, ਸਖੀ ਪ੍ਰਿਉ ਪਾਈਐ, ਕਿ ਉਸ ਪਤੀ ਨੂੰ, ਪ੍ਰਮਾਤਮਾ ਨੂੰ ਹੇ ਸਖੀਏ ਮਿਲ ਜਾਈਏ, ਉਹ ਯਤਨ ਦੱਸੋ। ਭਾਵ ਕਹੋ ਕਤ ਪਾਈਏ ਦਾ ਜਵਾਬ ਇਹ ਦਿੱਤਾ ਕਿ ਸੁਹਾਗਣ ਦੇ ਕੋਲੋਂ ਪੁੱਛੀਏ, ਫਿਰ ਗੁਰਮੁਖ ਦੇ ਕੋਲੋਂ ਪੁੱਛੀਏ ਵੀ ਕਿੱਦਾਂ ਮਾਲਕ ਨਾਲ ਮਿਲਾਪ ਹੋਵੇ। ਤਾਂ ਗੁਰਮੁਖਾਂ ਦੀ ਸੰਗਤ ਦੇ ਵਿੱਚ ਗੁਰੂ ਦੇ ਨਾਲ ਜੁੜ ਕੇ ਇਹ ਸਾਨੂੰ ਜਵਾਬ ਮਿਲੇਗਾ ਕਿ ਜਿਹੜਾ ਪਰਮਾਤਮਾ ਸੁੰਦਰ ਹੈ, ਜਿਹੜਾ ਮਨ ਨੂੰ ਮੋਹ ਲੈਣ ਵਾਲਾ ਹੈ, ਜੇ ਉਹਨੂੰ ਮਿਲਣਾ ਹੈ ਤਾਂ ਸੰਗਤ ਦੇ ਵਿੱਚ ਬੈਠ ਕੇ ਗੁਰੂ ਵਾਲੇ ਬਣ ਕੇ ਉਹਦਾ ਜਸ ਗਾ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।